ਚੱਕੂਗਾ ਸਰ।
ਇੱਕ ਮਿੰਟ, ਇੱਕ ਮਿੰਟ।
Ready, action.
ਦੇਖ ਪ੍ਰੀਤ, ਤੈਨੂੰ ਮੈਂ ਦੱਸਦਾ, ਇਹ ਚਾਹੇ ਕੁਝ ਵੀ ਕਰੀ ਜਾਵੇ, ਪਰ ਮੈਂ ਜਿਹੜੀ ਜ਼ਬਾਨ ਦੇਤੀ ਨਾ, ਮੈਂ ਉਹ ਤੋਂ ਭੱਜਦਾ ਨਹੀਂ ਹੈਗਾ। ਹੁਣ ਤੇਰਾ ਵੀ ਦੇਖੋ ਡੈਡੀ, ਜੇ ਕੱਲਾ ਵੀ ਬਾਬੇ ਨਾਲ ਰਿਸ਼ਤਾ ਤੋੜ ਕੇ ਆਪਣੇ ਘਰ 'ਚ ਸੁੱਖ ਸ਼ਾਂਤੀ ਆਉਂਦੀ ਹੈ।
ਤਾਂ ਤੋੜ ਹੀ ਦੋ, ਮੈਂ ਕਹਿੰਦੀ ਹਾਂ ਰਿਸ਼ਤਾ ਹੈ।
ਨਾ, ਐ ਨਾ ਕਹੀ।
ਹੁਣ ਇਹਨਾਂ ਇਹਦਾ ਲੈ ਲੈ, ਬੱਬਲ ਦਾ ਹੀ ਕਰ ਲੈਣਾ।
ਕਹ ਮੈਂ ਆਪਦਾ ਗਲ ਦੱਬ ਲੂੰ ਵੀ ਮੈਂ ਆਪਦਾ।
ਵੀ ਜੇ ਮੇਰਾ ਮੇਰਾ ਤੇ ਬਾਵੇ ਦਾ ਰਿਸ਼ਤਾ ਤੋੜਨ ਨਾਲ ਸਾਰਾ ਕੁਝ ਠੀਕ ਹੁੰਦਾ ਤਾਂ ਫਿਰ ਇਹੀ ਸਹੀ। ਇੱਥੇ ਕਰਦਾ ਖਤਮ।
ਰੈਡੀ ਜੀ, ਐਕਸ਼ਨ।
ਐ ਨਾ ਕਹੀਂ, ਖੜਦੇ ਖੜਦੇ ਉਹ ਦੋਨੇ ਪਾਸੇ ਉਲਟ ਜਾਓ। ਤੂੰ ਇਹ ਨਹੀਂ ਕਹਿ ਸਕਦੀ ਵੀ ਜੇ ਖਤਮ ਹੁੰਦਾ ਤਾਂ ਇਹੀ ਸਹੀ। ਤੂੰ ਇਹ ਕਹਿ ਸਕਦੀ ਹੈ ਵੀ ਡੈਡੀ, ਜਾਂ ਤਾਂ ਫਿਰ ਜਾਂ ਤਾਂ ਫਿਰ ਮੈਨੂੰ ਆਪਦੇ ਜਜ਼ਬਾਤਾਂ ਦਾ ਗਲਾ ਘੁੱਟਣਾ ਪਊਗਾ ਹੈ।
ਜਾਂ ਫਿਰ ਮੈਂ ਸਰ ਇਹ ਵੀ ਕਹਿ ਸਕਦੀ ਹਾਂ ਵੀ ਦੇਖੋ ਡੈਡੀ, ਜੇ ਮੇਰੇ ਤੇ ਬਾਵੇ ਦੇ ਰਿਸ਼ਤਾ ਤੋੜਨ ਨਾਲ ਸਾਰਾ ਕੁਝ ਠੀਕ ਹੁੰਦਾ ਤਾਂ ਫਿਰ ਤੁਸੀਂ ਦੇਖ ਲਓ। ਇਹ ਕਹਿੰਦਾ ਕੁਐਸਚਨ।
ਹਾਂ, ਇੰਨਾ ਇੰਨਾ ਕਹਿ ਦੇ ਬਸ।
ਇਹ ਕਹਿ ਦਿੰਦੀ।
Ready, action.
Daddy, ਜੇ ਮੇਰੇ ਤੇ ਬਾਵੇ ਦਾ ਰਿਸ਼ਤਾ ਤੋੜਨ ਨਾਲ ਸਾਰਾ ਘਰ ਦਾ ਕਲੇਸ਼ ਮੁੱਕਦਾ ਤਾਂ ਫਿਰ ਤੁਸੀਂ ਦੇਖ ਲਓ। ਸਹੀ ਹੈਗਾ।
ਚੱਲ ਅਗਲੇ ਦੀ ਸਿਲੈਕਸ਼ਨ ਹੋਈ ਹੈ, ਅਗਲੇ ਨੂੰ ਨੌਕਰੀ ਦੇ ਆਰਡਰ ਹੋ ਜਾਣਗੇ, ਤੇ ਤੂੰ ਤੂੰ ਉਹਨੂੰ ਇੱਕੋ ਹੀ ਰਸੇ ਚੱਲਦੀ ਹੈ। ਕੀ ਗੱਲ ਹੈ ਤੇਰੀ?
ਗੱਲ ਕੀ ਹੋਣੀ ਸੀ? ਤੈਨੂੰ ਕਿਹੜਾ ਪਤਾ ਨਹੀਂ ਕੀ ਗੱਲ ਹੈਗੀ?
ਨਾ ਪਤਾ ਨਹੀਂ, ਪਰ ਤੂੰ ਹਰ ਟਾਈਮ ਉਸੇ ਗੱਲ ਤੇ ਰਹੇਗੀ ਤੂੰ।
ਮੈਂ ਤਾਂ ਉਸੇ ਗੱਲ ਤੇ ਰਹੂੰਗੀ।
ਫਿਰ ਇਹ ਤੇਰੀ ਗੱਲ ਗਲਤ ਹੈਗੀ।
ਐ ਕਿਵੇਂ ਗਲਤ ਹੈਗੀ?
ਹਾਂ।
ਤੁਹਾਡੀ ਵੀ ਗੱਲ ਗਲਤ ਹੈ। ਤੁਸੀਂ ਕਿਵੇਂ ਫਿਰ ਉੱਥੇ ਰਿਸ਼ਤਾ ਕਰੋਗੇ?
ਕਿਉਂ, ਹੁਣ ਉਹਨੂੰ ਨੌਕਰੀ ਨਹੀਂ ਮਿਲੂਗੀ? ਰਿਸ਼ਤਾ ਕਰੋ, ਰਿਸ਼ਤਾ ਮੈਂ ਕਰਤਾ ਬਸ।
ਕਰਤਾ ਤਾਂ ਫਿਰ ਕਰਦੇ, ਫਿਰ ਮੇਰੇ ਕੋਲ ਕੀ ਲੈਣ ਆਉਣਗੇ?
ਕਿ ਫਿਰ ਕਿਉਂ ਨਹੀਂ ਲੈਣਾ ਉਹਨੇ?
ਹਾਂ।
ਤੂੰ ਕੱਲੀ ਘਰ ਚ ਖਰਾਬ ਕਰੀ ਜਾਂਦੀ ਸਾਰਾ ਕੁਝ।
ਮੈਂ ਕੀ ਖਰਾਬ ਕਰੀ ਜਾਂਦੀ ਹੈਗੀ?
ਹੋਰ ਕੀ ਕਰਨਾ?
ਬੜਾ ਕੁਝ ਚੰਗਾ ਕਰਤਾ।
ਨਹੀਂ, ਤੂੰ ਖੁਸ਼ ਹੋਣਾ ਸੀ ਸਮਾਂ ਵੀ ਹਾਂ ਚੱਲ ਸਾਡੇ ਜਮਾਈ ਨੂੰ ਸਿਲੈਕਸ਼ਨ ਹੋਈ ਆ, ਉਹਨੂੰ ਨੌਕਰੀ ਮਿਲ ਜੂ।
ਮੈਂ ਉਹਨੂੰ ਕੋਈ ਜਵਾਈ ਨਹੀਂ ਮੰਨਦੀ ਗੀ, ਠੀਕ ਹੈ ਨਾ?
ਉਹ ਤੇ ਤੇਰੇ ਨਾ ਮੰਨਣ ਜਾਂ ਨਾ ਮੰਨਣ ਨਾਲ ਨਾ ਕੁਝ ਨਹੀਂ ਫਰਕ ਪੈਂਦਾ। ਮੈਂ ਜੋ ਕਰਤਾ ਨਾ ਉਹ ਕਰਤਾ, ਮੈਂ ਨਹੀਂ ਥੁੱਕ ਕੇ ਚੜਦਾ।
ਫਿਰ ਜਦੋਂ ਤੂੰ ਕਰਤਾ ਤਾਂ ਫਿਰ ਇੱਥੇ ਕੀ ਲੈਣਾ ਹੈਗਾ? ਕਰਦੇ ਫਿਰ ਜਾ ਕੇ, ਜਾ ਤੂੰ ਕਰਦੇ।
ਪਰ ਤੂੰ ਸਾਰੇ ਟੱਬਰ ਨਾਲ ਤੂੰ ਸਿੰਗ ਮਿੱਟੀ ਚੱਕੀ ਬੈਠੀ ਆ, ਤੇਰਾ ਦਿਮਾਗ ਖਰਾਬ ਹੈ ਕੁਛ।
ਆਹੋ, ਮੇਰਾ ਦਿਮਾਗ ਆਪ ਹੀ ਖਰਾਬ ਹੈਗਾ, ਤੁਹਾਡੇ ਵਾਲੇ ਸਿਆਣੇ ਦਿਮਾਗ ਆ ਗਏ ਨਾ।
ਹਾਂ, ਸਾਡੇ ਤਾਂ ਸਿਆਣੇ ਹੀ ਨੇ, ਪਰ ਤੇਰੇ ਦਿਮਾਗ ਕੁਛ ਚੱਕਿਆ ਹੈ। ਪਤਾ ਨਹੀਂ ਕਿਹਦੇ ਮਗਰ ਲੱਗੀ ਹੈ, ਕਿਹਦੇ ਨਾਂ ਇਹ।
ਮੈਂ ਕਿਹਦੇ ਮਗਰ ਲੱਗਣਾ ਸੀ?
ਹਾਂ।
ਮੈਨੂੰ ਦਿਖਦਾ ਹੈਗਾ, ਤੇਰੀਆਂ ਤਾਂ ਅੱਖਾਂ ਫੁੱਟੀਆਂ, ਤੈਨੂੰ ਤਾਂ ਨਹੀਂ ਕੁਝ ਦਿਸਦਾ ਮੂਹਰੇ।
ਆਹੋ, ਮੇਰੀਆਂ ਤਾਂ ਅੱਖਾਂ ਫੁੱਟੀਆਂ ਆ, ਇੰਨਾ ਕੁਛ ਮੈਂ ਹੀ ਬਣਾਤਾ ਨਾ। ਹਾਂ।
ਕੱਲੇ ਨੇ ਨਹੀਂ ਬਣਾਤਾਗਾ, ਸਾਰੀ ਉਮਰ ਮੈਂ ਵੀ ਨਾਲ
ਮੈਂ ਤੈਨੂੰ ਕਹਿਣਾ, ਉਸ ਗੱਲੋਂ ਮੈਂ ਤੇਰੀ ਇੱਜ਼ਤ ਕਰਦਾ, ਪਰ ਜਿਹੜੇ ਤੂੰ ਅੱਡ ਬਣਾ ਕੇ ਬਿਠਾ ਰੱਖੇ ਨਾ, ਉਹ ਮੇਰੀ ਗੱਲ ਸੁਣ, ਮਿਹਨਤ ਨਾਲ ਸਾਰਾ ਕੁਝ ਬਣ ਜਾਂਦਾ ਹੈ। ਇਹ ਕਿਣਕਾ ਕਿਣਕਾ ਕਰਕੇ ਨਾ ਜੁੜਦਾ ਸਾਰਾ ਕੁਝ।
ਸਾਰੀ ਉਮਰ ਨੂੰ ਘਰ ਬਣਾਉਂਦੀ ਨੂੰ ਸਾਰੀ ਉਮਰ, ਤੇਰੇ ਕਿਉਂ ਨੀ ਦਿਮਾਗ 'ਚ ਪੈਂਦੀ ਗੱਲ?
ਓਏ ਮੇਰੀ ਗੱਲ ਸੁਣ ਓਏ ਜੱਪੜੇ, ਜੇ ਹੁਣ ਨਾ ਕੋਈ ਦਾਜ ਦਹੇਜ ਵਾਲਾ ਤੂੰ ਭਾਲ ਲੈਂਦੀ ਹੈ, ਫੇਰ ਤੇਰੀ ਕੁੜੀ ਦੀ ਉਮਰ ਲੰਘ ਜਾਂਦੀ। ਅਗਲਾ ਕੱਲ ਨੂੰ ਚਾਹੇ ਮਾੜਾ ਨਿਕਲਵੇ।
ਮਾੜਾ ਭਾਲਦੇ ਚਾਹੇ ਚੰਗਾ ਭਾਲਦੇ, ਘਰ ਬਾਰ ਤਾਂ ਹੁੰਦਾ ਨਾ ਅਗਲੇ ਦਾ।
ਅੱਛਾ ਤੈਨੂੰ ਅੱਛਾ ਤੂੰ ਕੁੜੀ ਨਾਲ ਕੋਈ ਮੁੰਡਾ ਤੁਰਿਆ ਜਾਂਦਾ, ਚਾਹੇ ਜਮਾ ਸੋਹਣਾ ਨਾ ਲੱਗੇ ਮੇਰਾ ਸਾਲਾ, ਚਾਹੇ ਨਸ਼ੇ ਕਰਦਾ ਹੋਵੇ, ਉਹ ਤੈਨੂੰ ਚੰਗਾ, ਬਸ ਤੈਨੂੰ ਪੈਸੇ ਵਾਲਾ ਚਾਹੀਦਾ, ਘਰ ਵਾਲਾ ਚਾਹੀਦਾ।
ਮੈਨੂੰ ਪੈਸੇ ਆਲੇ ਘਰ ਸੋਹਣਾ ਹੋਣਾ ਚਾਹੀਦਾਗਾ ਜਿੱਥੇ ਉਹਨੇ ਰਹਿਣਾਗਾ।
ਹਾਂ, ਉਹ ਜਿਹੜੇ ਅੱਜ ਕੱਲ੍ਹ ਪੈਸੇ ਵਾਲੇ ਨੇ ਨਾ, ਜੇ ਜ਼ਿਆਦਾ ਹੋਣੇ ਲੋਕਾਂ ਦੇ ਇਹ ਜਵਾਕ ਚੰਬੜੇ ਹੋਏ ਨੇ ਨਸ਼ੇ ਪੱਤਿਆਂ ਤੇ ਲੱਗੇ ਨੇ।
ਚੱਲ ਮੇਰੇ ਨਾਲ ਤਾਂ ਮੱਥਾ ਨਾ ਮਾਰ, ਮੈਂ ਤਾਂ ਤੈਨੂੰ ਜਵਾਬ ਦੇਤਾ ਨਾ। ਤੇ ਮੇਰੇ ਕੋਲ ਵਾਰੀ ਵਾਰੀ ਆਓ ਨਾ, ਕਦੇ ਤੂੰ ਆਇਆ ਨਾ, ਕਦੇ ਕੁੜੀ ਨੂੰ ਭੇਜ ਦੇਣਾ, ਕਦੇ ਮੁੰਡੇ ਨੂੰ ਭੇਜ ਦੇਣਾਗਾ।
ਹਾਂ, ਮੈਂ ਤਾਂ ਆਉਂਗਾ, ਮੈਂ ਤਾਂ ਹੀ ਆਉਂਗਾ।
ਹਾਂ, ਲੋੜ ਨਹੀਂ ਮੇਰੇ ਕੋਲ ਤਾਂ ਆਉਣ ਦੀ।
ਹਾਂ,
ਆਪ ਤੁਸੀਂ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਨਾ ਮੈਨੂੰ ਪੁੱਛਣ ਦੀ ਲੋੜ ਆ, ਫਿਰ ਜਦੋਂ ਆਪਦੀ ਮਰਜ਼ੀ ਕਰਨੀ ਹੈ।
ਕਰਨਾ ਕਰੋ ਨਾਲੇ ਨਾ ਕਰੋ, ਪਰ ਤੂੰ ਐਂ ਰੱਖੇਂਗੀ ਹੈ।
ਮੈਂ ਤਾਂ ਹੀ ਰਹੂੰਗੀ।
ਤੂੰ ਨਾ ਸੋਚ ਲੈ, ਫਿਰ ਚੱਕ ਕੇ ਨਾ ਬੈਗ ਛੇਤੀ ਭੱਜਦੀ ਹੁੰਦੀ ਆ ਤੂੰ।
ਹਾਂ, ਮੇਰਾ ਤਾਂ ਸੋਚਿਆ ਹੋਇਆ, ਠੀਕ ਹੈ ਨਾ?
ਹਾਂ,
ਤੇਰੇ ਕਹਿਣ ਤੋਂ ਪਹਿਲੇ ਸੋਚਿਆ ਹੋਇਆ ਮੈਂ ਤਾਂ।
ਕੀ ਸੋਚਿਆ ਤੂੰ?
ਜਿਵੇਂ ਕਰਨਾ ਉਹ ਤਾਂ ਕਰ ਲੈ ਜਿਵੇਂ।
Roll camera action.
Daddy, ਤੁਸੀਂ ਇੱਥੇ ਖੜੇ ਹੋ ਇੰਨੀ ਠੰਡ 'ਚ?
ਉਹ ਪੁੱਤ, ਤੈਨੂੰ ਪਤਾ ਤਾਂ ਹੈਗਾ ਵੀ ਜਦੋਂ ਮੇਰਾ ਦਿਮਾਗੀ ਪਰੇਸ਼ਾਨੀ ਹੁੰਦੀ ਹੈ ਮੈਨੂੰ, ਮੈਂ ਇੱਥੇ ਆ ਕੇ ਖੜ ਜਾਂਦਾ ਥੋੜਾ ਟਾਈਮ ਵੀ ਚੱਲ ਰਿਲੈਕਸ ਹੋ ਜਾਊਗਾ।
ਡੈਡੀ, ਤੁਸੀਂ ਇੰਨੇ ਪਰੇਸ਼ਾਨ ਨਾ ਹੋਵੋ। ਚਾਹ
ਹਾਂ ਪੁੱਤ, ਚਾਹ ਹੈ ਆ, ਦੇਖ ਲੈ, ਚਾਹ ਦੁੱਧ ਨਹੀਂ ਹੈਗਾ,
ਚਾਹ ਬਣਾ ਕੇ ਲਿਆਇਓ।
ਮੈਂ ਆਪ ਬਣਾਈ ਹੈ ਇਹ। ਹਾਂ,
ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਬਣਾ ਦਿੰਦੀ ਡੈਡੀ।
ਉਹ ਆ ਪੁੱਤ, ਚੱਲ ਮੈਂ ਕੀ ਕਹਿਣਾ ਹੈਗਾ, ਚੱਲ ਤੂੰ ਕੰਮ ਕਰੀ ਜਾਂਦੀ ਸੀ। ਤੇਰੀ ਮਾਂ ਨੇ ਪਤਾ ਕੀ ਕਰ ਰੱਖਿਆ? ਤੂੰ ਦੇਖਿਆ ਨਾ ਥੱਲੇ ਕੀ ਹਾਲ ਕਰ ਰੱਖਿਆ ਨਾ?
ਡੈਡੀ ਜੀ,
ਦੇਖ, ਨਾ ਕੋਈ ਸਫਾਈ ਨਾ ਸਫਾ, ਸਾਰਾ ਦੇਖ ਕਮਰਿਆਂ ਦਾ ਕੀ ਹਾਲ ਹੋਇਆ ਪਿਆ। ਚਾਹ ਨਹੀਂ, ਮੈਨੂੰ ਨਾ ਤੜਕੇ ਉੱਠ ਕੇ ਆਪ ਚਾਹ ਬਣਾ ਕੇ ਦਿੰਦੀ ਸੀ, ਤੇ ਅੱਜ ਮੈਂ ਕਿਹੜੇ ਵੇਲੇ ਉੱਠਿਆ, ਮੈਨੂੰ ਚਾਹ ਦੇਖ ਲੈ, ਮੈਂ ਆਪ ਬਣਾਈ ਹੈਗੀ। ਇੰਨੇ ਪਰੇਸ਼ਾਨੀ ਖੜੀ ਕਰ ਰੱਖੀ ਉਹਨੂੰ।
ਡੈਡੀ ਜੀ, ਮੈਨੂੰ ਪਤਾ ਹੁੰਦਾ ਨਾ ਮੇਰੇ ਵਿਆਹ ਕਰਕੇ।
ਮੈਂ ਉਹਦੇ ਤੋਂ ਮੁੱਕਰਦਾ ਨਹੀਂ, ਇਹ ਚਾਹੇ ਕੁਛ ਵੀ ਕਰੀ ਜਾਵੇ। ਨਾਲੇ ਤੈਨੂੰ ਮੈਂ ਇੱਕ ਹੋਰ ਗੱਲ ਦੱਸ ਦਾਂਗਾ, ਤੂੰ ਰੋਣ ਦੀ ਕੋਈ ਲੋੜ ਨਹੀਂ ਹੈਗੀ, ਤੈਨੂੰ ਮੈਂ ਹੋਰ ਦੱਸ ਦਾਂਗਾ ਗੱਲ।
ਡੈਡੀ, ਤੁਹਾਨੂੰ ਕੀ ਲੱਗਦਾ ਮੈਨੂੰ ਤੁਹਾਡੀ ਇੱਜ਼ਤ ਦੀ ਪਰਵਾਹ ਨਹੀਂ? ਜੇ ਮੈਨੂੰ ਨਾ ਹੁੰਦੀ, ਮੈਂ ਪਹਿਲਾਂ ਹੀ ਬਾਵੇ ਨਾਲ ਕਿਤੇ ਭੱਜ ਹੀ ਜਾਂਦੀ। ਮੈਂ ਤੁਹਾਨੂੰ ਕਾਹਨੂੰ ਦੱਸਦੀ ਕਿ ਮੇਰਾ ਵਿਆਹ ਕਰ ਦੋ ਉਹਦੇ ਨਾਲ।
ਉਹ ਨਹੀਂ, ਉਹ ਨਹੀਂ, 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 ਮੇਰੀ ਗੱਲ ਸੁਣ ਬੱਚੇ, ਤੂੰ ਇਹ ਗੱਲ ਨਾ ਸੋਚ, ਤੂੰ ਇਹ ਗੱਲ ਜ਼ਬਾਨ ਚੋਂ ਕੱਢੀ ਵੀ ਕਿਵੇਂ? ਤੂੰ ਸਿਆਣਾ ਪੁੱਤ ਹੈ ਮੇਰਾ, ਠੀਕ ਹੈ? ਮੈਂ ਤਾਂ ਤੈਨੂੰ ਕਦੇ ਧੀ ਸਮਝਿਆ ਨਹੀਂ, ਮੈਂ ਤਾਂ ਤੈਨੂੰ ਪੁੱਤ ਹੀ ਸਮਝਿਆ, ਜਿਵੇਂ ਮੰਨਾ ਉਵੇਂ ਮੈਂ ਤੈਨੂੰ ਸਮਝਦਾ ਮੈਂ। ਤੈਨੂੰ ਮੈਂ ਦੱਸਦਾ, ਦੇਖ ਪੁੱਤ, ਉਹਨੂੰ ਐ ਨਹੀਂ ਸਮਝ ਹੈਗੀ ਵੀ ਪਿੰਡ 'ਚ ਤਾਂ ਮੈਨੂੰ ਕੋਈ ਰੌਲੇ ਝਗੜੇ 'ਚ ਬੁਲਾਉਂਦੇ ਆ ਵੀ ਚੱਲ ਬਹਾਲ ਸੂ ਨਿਬੇੜ ਦੂਗਾ। ਉਹ ਜਦੋਂ ਲੋਕਾਂ ਨੂੰ ਇਹ ਪਤਾ ਲੱਗੂ ਵੀ ਉਹਦੇ ਘਰੇ, ਆਪਦੇ ਘਰੇ ਇਹੋ ਜਿਹਾ ਕੁਝ ਹੋਇਆ ਪਿਆ ਤੇ ਲੋਕਾਂ ਦੇ ਇਹ ਸਮਝੌਤੇ ਕਰਾਉਂਦਾ, ਤਾਂ ਬਈ ਅਗਲੇ ਮੈਨੂੰ ਕੀ ਸਮਝਣਗੇ? ਹੈਂ, ਚਾਹੁੰਦਾ ਨਹੀਂ ਵੀ ਤੇਰਾ ਵਿਆਹ ਕੋਈ ਕੋਈ ਨਾ ਕੋਈ ਹੈਗਾ ਜ਼ਰੂਰ ਜਿਹਨੂੰ ਇਹ ਹੈ ਵੀ ਤੇਰਾ ਵਿਆਹ ਬਾਵੇ ਨਾਲ ਹੋਵੇ ਨਾ।
ਡੈਡੀ ਜੀ, ਮੈਨੂੰ ਵੀ ਇਹੀ ਲੱਗਦਾ, ਕਿਉਂਕਿ ਜਦੋਂ ਇੱਥੋਂ ਮੰਮੀ ਗਏ ਸੀਗੇ ਬਿਲਕੁਲ ਠੀਕ ਸੀ।
ਹਾਂ,
ਆਉਣ ਤੋਂ ਬਾਅਦ ਤਾਂ ਉਹਨਾਂ ਨੇ ਮੇਰੇ ਨਾਲ ਗੱਲ ਹੀ ਨਹੀਂ ਕਰੀ ਢੰਗ ਨਾਲ।
ਬਸ ਉਹੀ ਉਹਦੇ ਕੋਈ ਦਿਮਾਗ 'ਚ ਗੱਲ, ਕੋਈ ਨਾ ਕੋਈ ਦਿਮਾਗ 'ਚ ਗੱਲ ਹੈਗੀ ਹੈ।
ਮੰਨਾ ਵੀਰਾ ਕੋਈ ਗੱਲ ਕਰਦਾ, ਉਹਨੂੰ ਗਾਲਾਂ ਕੱਢਦੇ ਨੇ, ਪੁੱਠਾ ਬੋਲਦੇ ਨੇ।
ਹੁਣ ਦੇਖ ਜਾ ਜਾ ਵਗ ਜਾ ਜਿੱਧਰ ਜਾਣਾਗਾ।
ਹਾਂ, ਚਲ ਜਾਣਾਗਾ।
ਚੱਲੀ ਐ ਇਹ, ਤੇਰੇ ਬਿਨਾਂ ਫਿਰ ਘਰ ਰੁਕ ਜੂਗਾ?
ਰੁਕਦਾ ਕਿਸੇ ਦਾ ਕੁਝ ਨਹੀਂ ਹੁੰਦਾਗਾ, ਹੋ ਤਾਂ ਸਾਰਾ ਕੁਝ ਹੀ ਜਾਊਗਾ, ਪਰ ਤੈਨੂੰ ਅਕਲ ਬਾਅਦ ਚ ਆਊ, ਮੈਂ ਤੈਨੂੰ ਦੱਸਾਂ।
ਹਾਂ ਫਿਰ ਉਹ ਉਹ ਜੇ ਤੂੰ ਐਂ ਜਾਏਂਗੀ ਨਾ ਫਿਰ ਤੇਰਾ ਹੀ ਜਲੂਸ ਨਿਕਲੂ, ਮੇਰਾ ਕੁਝ ਨਹੀਂ ਨਿਕਲਦਾ।
ਹਾਂ
ਅਗਲਾ ਕਹੂ ਹਾਂ ਨਹੀਂ ਤੂੰ ਮੈਨੂੰ ਤੇ ਹੋਰ ਕੀ ਹੈ ਇਹ?
ਹਾਂ, ਮੇਰਾ ਮੇਰਾ ਕੀ ਜਲੂਸ ਨਿਕਲੂਗਾ? ਕੀ ਜਲੂਸ ਨਿਕਲੂਗਾ ਮੇਰਾ? ਮੈਂ ਤੇਰਾ ਮੈਂ ਤੇਰਾ ਵਿਗਾੜ ਕੇ ਚੱਲੀ ਆ?
ਹੋਰ ਹੈ ਨਹੀਂ ਇਹ ਆ ਬਗਿਆੜ ਨਹੀਂ ਹੈਗਾ, ਬਗਿਆੜ ਕੇ ਚੱਲੀ ਆ ਨਾਲੇ ਹੋਰ।
ਹਾਂ, ਜਲੂਸ ਨਿਕਲੂਗਾ ਮੇਰਾ? ਕੀ ਵਿਗਾੜ ਹੈਗਾ ਗਾ?
ਅਗਲਾ ਤੈਨੂੰ ਕਹੂਗਾ ਨਹੀਂ।
ਹਾਂ, ਕਰਕੇ ਉੱਤੇ ਰਿਸ਼ਤਾ।
ਨਹੀਂ ਅਗਲਾ ਧੀ ਦਾ ਘਰ ਬਸਾਉਂਦਾ ਹੁੰਦਾ ਕਿ ਪੜਦਾ ਹੁੰਦਾ? ਤੂੰ ਬਸਣ ਤੋਂ ਪਹਿਲੇ ਹੀ ਪੱਟੀ ਜਾਂਦੀ ਹੈ।
ਮੈਂ ਉਹਦਾ ਘਰ ਬਸਣ ਉੱਤੇ ਫੇਰ ਹੀ ਰਵਾਂ ਜੇ ਕੋਈ ਚੱਜਦਾ ਮੈਨੂੰ ਮੂਹਰੇ ਦੀਂਦਾ ਹੋਵੇ।
ਓ ਯਾਰ ਓਏ ਓਏ ਮੈਂ ਤਾਂ ਜਮਾਨਾ ਹੋਇਆ, ਬਸ ਤੈਨੂੰ ਕਹਿਤਾ, ਮੈਂ ਜਿਹੜੀ ਗੱਲ ਕਰਤੀ ਨਾ ਉਹ ਕਰਤੀ, ਨਾ ਮੈਂ ਅੱਜ ਤੱਕ ਕਿਸੇ ਫੈਸਲੇ ਤੋਂ ਉਲਟਿਆ ਨਾ ਉਲਟਾ।
ਤੈਨੂੰ ਤਾਂ ਕੁਛ ਨਹੀਂ ਦੀਂਦਾ, ਤੂੰ ਤਾਂ ਅੰਨਾ ਹੋਇਆ ਪਿਆ। ਹਾਂ, ਜੇ ਤੂੰ ਕਰਤੀ ਨਾ ਗੱਲ ਤਾਂ ਗੱਲ ਮੈਂ ਵੀ ਕਰਦੀ। ਮੈਂ ਜਿਉਂਦੀ ਉਹਦਾ ਰਿਸ਼ਤਾ ਉੱਤੇ ਹੋਣ ਨਹੀਂ ਦਿੰਦੀ, ਜਿੰਨਾ ਮਰਜ਼ੀ ਜ਼ੋਰ ਲਾ ਲਈ।
ਫਿਰ ਮੈਂ ਮੈਂ ਕਰੂੰਗਾ ਤੂੰ ਜਿਹੜਾ
ਕੋਈ ਇਤਰਾਜ਼ ਨਹੀਂ ਹੈਗਾ। ਕੁੱਤੇ ਭਕਾਈ ਤੁਹਾਡੇ ਤੋਂ ਮੈਂ ਸਵੇਰ ਤੋਂ ਲੱਗ ਜਾ ਕਰਾਂ ਤੁਹਾਡੇ ਨਾਲ ਮਾਰਨ, ਸ਼ਾਮ ਹੋ ਜਾਂਦੀ ਹੈ।
ਮੰਮੀ, ਮੇਰੀ ਗੱਲ ਸੁਣੋ,
ਆ ਬੈਂਚੇ ਟਾਉਣ ਧੁੱਪੇ ਬੈਠੀ ਸੀ, ਹੁਣ ਇੱਥੇ ਆ ਬੈਠੇ ਮਗਰ ਮੇਰੇ।
ਤੁਸੀਂ ਮੇਰੇ ਨਾਲ ਲੜਦੇ ਰਹੇ ਨੇ, ਉਹਦੇ ਨਾਲ ਲੜਦੇ ਹੋ, ਭਲਾ ਇਹ ਘਰੇ ਕਲੇਸ਼ ਕਿੰਨਾ ਬੁਰਾ ਲੱਗਦਾ ਆਪਾਂ ਨੂੰ ਵੀ। ਹੁਣ ਸਾਰੇ ਹੋਰ ਜੇ ਕੋਈ ਆਂਢੀ ਗੁਆਂਢੀ ਹੈ, ਉਹ ਵੀ ਕਹੂ ਵੀ ਇਹਨਾਂ ਦੇ ਸਾਰਾ ਦਿਨ ਕਲੇਸ਼ ਰਹਿੰਦਾ।
ਆਹੋ, ਮੈਨੂੰ ਸ਼ੌਂਕ ਆ ਕਲੇਸ਼ ਪਾਉਣ ਦਾ, ਮੈਂ ਕਲੇਸ਼ ਪਾਈ ਬੈਠੀ ਆ।
ਉਹ ਤੁਸੀਂ ਪਾ ਰਹੇ ਹੋ, ਹੋਰ ਹੋਰ ਕੀ ਅਸੀਂ ਪਾ ਰਹੇ ਹਾਂ ਕਲੇਸ਼?
ਮੰਨੇ ਇੱਕ ਮਿੰਟ ਕੱਟੀ ਜਦ ਤੈਨੂੰ ਮੈਂ ਦੱਸਦੀ ਆ।
ਕੋਈ ਗੱਲ ਨਹੀਂ ਹੈ।
ਜੇ ਖਤਮ ਹੋ ਗਈ ਹੋਵੇ ਫਿਰ ਮੈਂ ਆਪਣੀ ਗੱਲ ਕਰ ਲਾਂ।
ਅਗਰ ਰੋਜ਼ ਰੱਖਿਆ ਹੈਗਾ ਜੀ ਬਈ।
ਵੀ ਮਾੜੇ ਜੀ ਰੋਜ਼ ਹੀ ਕਰ ਲਿਆ ਕਰੋ ਇਹ ਮਾਂ ਵੀ ਮੈਨੂੰ
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬੜਾ ਨਜ਼ਾਰਾ ਜਾ ਰਿਹਾ ਹਫਤੇ ਕੁ ਤੋਂ।
Ready, action. ਔਰ ਅੰਮੀ, ਕਿਵੇਂ ਆ?
ਮੈਨੂੰ ਕੀ ਹੋਇਆ? ਠੀਕ ਆ।
ਠੀਕ ਹੈ।
ਆਹੋ,
ਮੰਮੀ, ਇੱਕ ਗੱਲ ਕਹਾਂ?
ਬੋਲ।
ਜਿਹੜੀ ਆ ਤੁਸੀਂ ਡੈਡੀ ਨਾਲ ਵਧੀਆ ਮਹਾਭਾਰਤ ਰੱਖਦੇ ਹੋ ਨਾ, ਚੀਜ਼ ਵਧੀਆ ਲੱਗੀ ਮੈਨੂੰ ਇਹ ਤੁਹਾਡੀ ਮਹਾਭਾਰਤ ਵਾਲੀ।
ਤੂੰ ਨਾ ਮੁੱਕੀਆਂ ਨਾ ਖਾ ਲਈ ਮੇਰੇ ਤੋਂ, ਲੱਗੀ ਚੀਜ਼ ਵਧੀਆ।
ਆਇਆ ਮੰਮੀ, ਇਹ ਮੈਂ ਕਹਿੰਦਾ ਤੁਸੀਂ ਕੰਟੀਨਿਊ ਰੱਖਿਓ ਅੱਗੇ ਵੀ, ਮਹਾਭਾਰਤ ਹੀ ਕਰੀ ਚੱਲਿਓ।
ਤੂੰ ਨਾ ਚੁੱਪ ਕਰਕੇ ਬਹਿ ਜਾ, ਜ਼ਿਆਦਾ ਨਾ ਬੋਲ। ਮੈਂ ਉੱਥੋਂ ਖਹਿੜਾ ਛਡਾ ਕੇ ਆ ਕੇ ਇੱਥੇ ਧੁੱਪੇ ਬੈਠੀ ਆ, ਇੱਥੇ ਮੇਰੇ ਮਗਰ ਆ ਕੇ ਬਹਿ ਗਿਆ।
ਮੰਮੀ, ਐਂ ਕਹਿਣਾ ਕੀ ਰੱਖਿਆ ਕਲੇਸ਼ ਚ? ਉਹੀ ਤੁਸੀਂ ਤਾਂ ਉਹ ਗੱਲ ਉਸੇ ਤੇ ਅੜ ਰਹੇ ਹੋ। ਮੈਂ ਕਹਿੰਦਾ ਪਰੇ ਤੁਸੀਂ ਰਿਸ਼ਤਾ ਕਰੋ ਹੁਣ ਪ੍ਰੀਤ ਦਾ।
ਤੇ ਕਰ ਦੋ ਫਿਰ, ਮੈਂ ਤਾਂ ਤੁਹਾਨੂੰ ਕਹਿ ਤਾ।
ਤੁਸੀਂ ਜੇ ਮੰਨੋ ਤਾਂ ਹੀ ਹੋਵੇ।
ਤੇ ਮੈਂ ਮੰਨੀ ਹੋਈ ਆ, ਹੋਰ ਹੋਰ ਕੀ ਮੰਨਾਂ ਮੈਂ? ਕਹੀ ਜਾਂਦੀ ਜਿੱਥੇ ਤੁਹਾਨੂੰ ਚੰਗਾ ਲੱਗਦਾ ਕਰ ਦੋ, ਮੈਨੂੰ ਨਾ ਬੁਲਾਇਓ ਬਸ।
ਮੰਨ ਗਈ ਮੰਮੀ? ਮੰਨ ਗਈ ਤੂੰ?
ਵੇ ਮੈਨੂੰ ਦਿਮਾਗ ਨਾ ਖਰਾਬ ਕਰ ਮੇਰਾ, ਜਾ ਆਪਦਾ ਕੰਮ ਕਰ ਲੈ।
ਹਾਂ, ਕੰਮ ਤਾਂ ਕਰ ਲਾਂਗੇ। ਚੱਲ ਆ ਆ ਪ੍ਰੀਤ ਵੀ ਆ ਗਈ।
ਲੈ, ਇਹਦੀ ਕਸਰ ਤੇ ਹੁਣ ਇਹ ਆ ਗਈ।
ਮੰਮੀ, ਮੰਮੀ ਮੰਨ ਗਏ ਤੁਸੀਂ?
ਕੀ ਅੱਚ ਵੀ ਲੱਗੀ ਪਈ ਹੈ ਤੈਨੂੰ?
ਮੈਨੂੰ ਤਾਂ ਕੋਈ ਅੱਚ ਵੀ ਨਹੀਂ ਮੰਮੀ, ਉਹ ਪ੍ਰੀਤ ਬੁਲਾ ਰਹੀ ਹੈ ਤੁਹਾਨੂੰ, ਕਰ ਲਓ ਗੱਲ।
ਹਾਂ ਦੱਸ।
ਮੰਮੀ, ਤੁਸੀਂ ਰਿਸ਼ਤੇ ਲਈ ਹਾਂ ਕਰਤੀ?
ਮੇਰੀ ਤਾਂ ਹਾਂ ਹੀ ਹੈ, ਮੈਂ ਤੁਹਾਨੂੰ ਕਹਿ ਤਾ ਵੀ ਕਰ ਲਓ ਜਿੱਥੇ ਤੁਹਾਨੂੰ ਠੀਕ ਲੱਗਦਾ। ਕਿਉਂ ਤੁਸੀਂ ਉਹ ਕਰੀ ਮਗਰ ਮਗਰ ਮੇਰੇ ਫਿਰਦੇ ਰਹਿੰਦੇ ਹੋ? ਜੇ ਮੈਂ ਕਿਤੇ ਉੱਥੇ ਅੰਦਰ ਬਹਿਣੀ, ਉੱਥੇ ਆ ਜਾਂਦੇ ਆ, ਬਾਹਰ ਬਹਿਣੀ, ਬਾਹਰ ਆ ਜਾਂਦੇ ਆ।
ਹੋਰ ਅਸੀਂ ਕਿੱਥੇ ਜਾਈਏ ਮੰਮੀ?
ਆਹ ਤਾਂ ਵਧੀਆ ਕਰਿਆ ਮੰਮੀ ਤੁਸੀਂ, ਬਹੁਤ ਸਾਡੀ ਗੱਲ ਮੰਨੀ ਤੁਸੀਂ ਹੈ, ਇਹ ਤਾਂ ਬਹੁਤ ਵਧੀਆ ਕਰਿਆ ਤੁਸੀਂ।
ਤੂੰ ਨਾ ਬਾਲੀ ਅੱਚ ਵੀ ਨਾ ਕਰੀ ਜਾ, ਬੈਠਾ ਇੱਥੇ ਕੰਮ ਕਰ ਲਾ ਆਪਦਾ ਜਾ ਕੇ।
ਕੋਈ ਨਾ ਮੰਮੀ, ਮੈਂ ਤਾਂ ਕਰ ਲੂੰਗਾ। ਉਹ ਪ੍ਰੀਤ ਬੁਲਾ ਰਹੀ ਹੈ, ਸੁਣ ਲਓ।
ਮੰਮੀ, ਤੁਸੀਂ ਸੱਚੀ ਦੱਸੋ, ਹਾਂ ਕਰੀ ਆ ਕਿ ਨਹੀਂ ਕਰੀ?
ਯਕੀਨ ਜਾਂ ਨਹੀਂ ਆਉਂਦਾ ਹਨਾ, ਚੁੰਡੀ ਵੱਡੀ ਮੰਮੀ ਮੜੀ।
ਮੰਮੀ।
ਤੇਰੀ ਮਾਰੂ ਤੇਰੇ ਮੈਂ।
ਮੈਂ ਤਾਂ ਇਹ ਕਹਿਣਾ ਸਾਨੂੰ ਜਿਵੇਂ ਮੰਮੀ ਤੁਸੀਂ ਇੰਨੇ ਦਿਨਾਂ ਦੇ ਕਲੇਸ਼ ਕਰ ਰਹੇ ਹੋ, ਸਾਨੂੰ ਯਕੀਨ ਜਾਂ ਨਹੀਂ ਆਉਂਦਾ ਵੀ ਤੁਸੀਂ ਇਹ ਗੱਲ ਪਿੱਛੇ ਮੰਨ ਗਏ।
ਇਹ ਲਹੂ ਪੀਤਾ ਗਾ ਲਾਡਾ ਨੇ।
ਸੱਚ ਮੰਨ ਗਏ ਫਿਰ ਉਹ ਪ- ਕਿਤੇ ਦੁਬਾਰੇ ਨਾ।
ਮੈਨੂੰ ਨਹੀਂ ਲੱਗਦਾ ਹਲੇ। ਮੰਮੀ, ਮੰਮੀ ਆਹ ਹੱਥ ਜੋੜ ਕੇ ਬੇਨਤੀ ਆ ਹੁਣ ਤਾਂ।
ਲੈ ਹੱਥ ਜੋੜੀ ਜਾਂਦੀ ਆ, ਮੰਮੀ ਨੇ ਕਹਿ ਤਾਂ ਦਿੱਤਾ ਵੀ ਮੰਨ ਗਈ ਮੈਂ।
ਲੈ, ਕਿੱਥੇ ਮੰਨੀ ਆ?
ਲੈ ਕਹੀ ਤਾਂ ਜਾਂਦੀ, ਹੋਰ ਤੈਨੂੰ ਸਟਾਂਪ ਤੇ ਲਿਖ ਕੇ ਦੇ ਦੇ।
ਓਹੋ ਪ੍ਰੀਤ ਬੇ ਚੁੱਪ ਕਰ ਜਾ,
ਜੇ ਮੰਮੀ ਮੰਨੀ ਹੁੰਦੀ ਨਾ, ਹੁਣ ਨੂੰ ਜੱਫੀ ਪਾ ਲੈਂਦੀ ਆਪਾਂ ਨੂੰ।
ਲਹੂ ਪੀ ਜਾਂਦਾ ਗਾ ਉਹੀ।
ਮੰਮੀ ਜੱਫੀ ਪਾਈ ਇਹਨੂੰ, ਫਿਰ ਯਕੀਨ ਆਊਗਾ ਵੀ ਤੂੰ ਮੰਨ ਗਈ।
ਤੈਨੂੰ ਹੁਣੇ ਨਾ ਪਵਾ ਦਿਆਂ ਮੈਂ ਜੱਫੀਆਂ ਇੱਥੇ।
ਮੰਮੀ ਦੇਖੋ, ਮੰਨੇ ਟਿਕ ਜਾ, ਗੱਲ ਕਰ ਲਾ।
ਕਰ ਲੈ ਗੱਲ।
ਮੰਮੀ ਦੇਖੋ, ਡੈਡੀ ਪਹਿਲਾਂ ਹੀ ਬਿਮਾਰ ਰਹਿੰਦੇ ਆ, ਤੁਸੀਂ ਕਿੰਨੇ ਦਿਨ ਹੋ ਗਏ ਡੈਡੀ ਨਾਲ ਕਲੇਸ਼ ਕਰੀ ਜਾਂਦੇ ਹੋ, ਸਾਰਾ ਕਲੇਸ਼ ਮੇਰੇ ਪਿੱਛੇ ਹੋ ਰਿਹਾ। ਮੈਂ ਤੁਹਾਨੂੰ ਪ੍ਰੋਮਿਸ ਕਰਦੀ ਆ, ਮੈਂ ਉੱਥੇ ਖੁਸ਼ ਰਹਿ ਲਾਂਗੀ। ਜਦੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਫਿਰ ਤੁਸੀਂ ਕਿਉਂ ਐਵੇਂ ਬਹਿਸ ਕਰੀ ਜਾ ਰਹੇ ਹੋ ਡੈਡੀ ਨਾਲ?
ਚੱਲ ਕੋਈ ਨਹੀਂ ਭਾਈ, ਮੈਂ ਤਾਂ ਤੇਰੇ ਪਿੱਛੇ ਕਰਦੀ ਸੀ। ਜਦੋਂ ਤੈਨੂੰ ਕੋਈ ਤਕਲੀਫ ਨਹੀਂ, ਫਿਰ ਮੈਨੂੰ ਕਾਹਦੀ ਹੋਣੀ ਹੈਗੀ?
ਮੈਂ ਸੱਚੀ ਤੁਹਾਨੂੰ ਪ੍ਰੋਮਿਸ ਕਰਦੀ ਆ, ਮੈਂ ਕਦੇ ਤੁਹਾਨੂੰ ਲਾਂਭਾ ਨਹੀਂ ਦਿੰਦੀ।
ਮੇਰੀ ਇੱਕ ਗੱਲ ਸੁਣ ਲੈ।
ਹਾਂਜੀ।
ਵਿਆਹ ਤਾਂ ਉੱਥੇ ਤੂੰ ਕਰਾਈ ਜਾਂਦੀ ਐ, ਠੀਕ ਹੈ, ਚੱਲ ਕੋਈ ਨਹੀਂ, ਮੈਂ ਵੀ ਰਾਜੀ ਐ, ਕਰਾ ਲਾ ਵਿਆਹ, ਕੋਈ ਗੱਲ ਨਹੀਂ। ਪਰ ਮੁੜ ਕੇ ਕਦੇ ਇੱਥੇ ਮੇਰੇ ਘਰੇ ਆ ਕੇ ਇਹ ਨਾ ਕਹਿ ਦੀ ਮੈਨੂੰ ਉੱਥੇ ਆਹ ਤਕਲੀਫ ਹੈ, ਮੇਰੀ ਜਠਾਣੀ ਮੈਨੂੰ ਆਹ ਕਹਿੰਦੀ ਹੈਗੀ। ਮੈਂ ਤੇਰੀਆਂ ਇਹ ਗੱਲਾਂ ਨਹੀਂ ਸੁਣਨੀਆਂ। ਚਾਹੇ ਤੂੰ ਔਖੀ ਹੋਵੇਂ ਸੌਖੀ ਹੋਵੇਂ, ਆਪਦੇ ਘਰੇ ਕੱਟਣਾ ਪਊ ਤੈਨੂੰ।
ਹਾਂ ਫਿਰ ਮੰਮੀ ਤੋਂ ਬੁਰਾ ਕੋਈ ਨਹੀਂ ਜੇ ਉਰੇ ਆ ਕੇ ਗਿਆ।
ਮੰਮੀ ਪੱਕੀ ਗੱਲ ਆ, ਮੈਂ ਪ੍ਰੋਮਿਸ ਕਰਦੀ ਆ, ਮੈਂ ਕਦੇ ਨਹੀਂ ਤੁਹਾਨੂੰ ਸ਼ਿਕਾਇਤ ਕਰਦੀ। ਨਾਲੇ ਦੇਖੋ ਡੈਡੀ ਬਿਮਾਰ ਰਹਿੰਦੇ ਨੇ, ਉਹਨਾਂ ਨੂੰ ਤਾਂ ਪਹਿਲਾਂ ਹੀ ਇੱਕ ਅਟੈਕ ਹੋਇਆ ਹੋਇਆ। ਜੇ ਇੰਨਾ ਕਲੇਸ਼ ਕਰਾਂਗੇ ਕਿਤੇ ਡੈਡੀ ਨੂੰ ਕੁਝ ਹੋ ਗਿਆ, ਫਿਰ ਆਪਾਂ ਕੀ ਕਰਾਂਗੇ?
ਉਹਦੀ ਮਾਰੀ ਮੈਂ ਚੁੱਪ ਕਰਦੀ ਹੈਗੀ। ਹੋਰ ਮੈਂ ਕੀ ਕਹਿਣਾ ਸੀ ਤੈਨੂੰ? ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਕਹਿ ਤਾ ਨਾ, ਬਸ ਕਹਿ ਦੇ ਤੇਰੇ ਪਿਓ ਨੂੰ, ਕਰ ਲੂਗਾ
ਚੱਲ ਵਧੀਆ।
ਆਏ ਨਹੀਂ ਮੰਮੀ, ਹੱਸ ਕੇ ਕਹੋ ਜਿਵੇਂ ਪਹਿਲਾਂ ਹਰ ਕੰਮ ਨੂੰ ਕਹਿੰਦੇ ਹੁੰਦੇ ਆ।
ਤਿਆਰੀਆਂ। ਓਹੋ, ਹੁਣ ਮੈਂ ਹੱਸ ਕੇ ਕਿਹਾਗਾ, ਕਰੋ ਤਿਆਰੀਆਂ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ ਨਾ?
ਕਿਉਂ ਕਿਹਾ ਸੀ ਨਾ ਮੈਂ ਤੈਨੂੰ, ਕਿਹਾ ਸੀ ਨਾ ਮੈਂ ਮੰਮੀ ਨੂੰ ਮਨਾ ਦੂੰ, ਦੇਖ ਮਨਾਤੀ ਨਾ ਮੰਮੀ।
ਬਸ ਮੇਰੀਆਂ ਗੱਲਾਂ ਜਿਹੜੀਆਂ
ਹਲੇ ਕਿੱਥੇ ਮੰਨੀ ਆ ਮੰਮੀ, ਜਦ ਤੱਕ
ਰਿਸ਼ਤਾ ਮੰਨ ਤਾਂ ਗਈ ਹੁਣ।
ਤੂੰ ਮਨਾਤੀ।
ਹੱਸਦੀ ਨਹੀਂ।
ਲੈ ਹੱਸਣ ਨੂੰ ਹੁਣ ਹੱਸ।
ਮੰਮੀ ਇੱਕ ਵਾਰੀ ਹੱਸ ਕੇ ਕਹਿ ਦੋ।
ਓਹੋ, ਮੈਂ ਤੈਨੂੰ ਹੱਸ ਕੇ ਕਹੀ ਜਾਂਦੀ ਹਾਂ ਕਿ ਜਾ ਕਰਾ ਲੈ, ਜਿੱਥੇ ਤੇਰਾ ਚਿੱਤ ਮੰਨਦਾ ਕਰਾ ਲੈ, ਮੈਂ ਤਾਂ ਤੈਨੂੰ ਜਮਾ ਨਹੀਂ ਕਹਿੰਦੀ।
ਹੈਂ?
ਆਏ ਨਹੀਂ, ਹੱਸ ਕੇ ਕਹੋ।
ਲੈ ਹੱਸ ਕੇ ਕਹਿ ਦੇ ਮੰਮੀ, ਹੱਸ ਕੇ ਕਹਿ ਦੇ, ਇਹਨੂੰ ਯਕੀਨ ਹੋ ਜਾਊਗਾ।
ਲੈ ਵੇ ਹੱਸ ਕੇ, ਹੋਰ ਪਤਾ ਨਹੀਂ ਕਿਵੇਂ ਹੱਸਣ ਲੈ। ਜਾ ਮੈਂ ਤੈਨੂੰ ਕਹਿ ਤਾ ਨਾ, ਕਹਿ ਦੇ ਤੇਰੇ ਪਿਓ ਨੂੰ, ਕਰ ਲੂਗਾ ਤਿਆਰੀ। ਬਸ
ਹੋ ਖੁਸ਼ ਆ?
ਪੱਕੀ ਗੱਲ ਆ?
ਪੱਕੀ ਗੱਲ ਹੈ।
ਫਿਰ ਠੀਕ ਹੈ।
ਕਿਹਾ ਸੀ ਨਾ ਤੈਨੂੰ
ਤੂੰ ਬਾਹਲੇ ਨਾ ਇੱਧਰ ਬੈਠਾ ਹਥਿਆਰੇ ਕਰੀ, ਚੱਲ
ਚੱਲ ਡੈਡੀ ਨੂੰ ਆ ਜਾ।
ਨਾ ਤੈਨੂੰ ਕਿਹਾ ਸੀ ਨਾ, ਹੁਣ ਮੇਰੀ ਵੀ ਗੱਲ
ਜਾ ਕਰ ਲੋ ਤਿਆਰੀ।
ਚੱਲ ਵੇ ਤੂੰ ਥੋੜੀ ਬਣਾਇਆ।
ਮੇਰੀ ਗੱਲ ਵੀ ਰੱਖੂ। ਮੈਂ ਮਨਾਇਆ, ਹੋਰ ਕਿਤੇ ਮਨਾਇਆ।
ਲੈ ਚੱਲ ਚੱਲ।
ਹਾਂ ਉੱਥੇ ਤਾਂ
ਇੱਕ ਮਿੰਟ, ਇੱਕ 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 ਮੇਰੀ ਕੈਮਰੇ ਤੇ ਨਿਗਾਹ ਚਲੀ ਗਈ ਸੀ, ਦੇਖੀ ਕਿ ਸਹੀ ਆ?
ਐ ਨਹੀਂ ਪਤਾ ਲੱਗਦਾ।
ਪਤਾ ਹੀ ਲੱਗਦਾ ਨਾ।
ਐ ਲੱਗਦਾ ਉਹ ਠੀਕ ਨਹੀਂ।
ਕੋਈ ਨਾ, ਉੱਥੇ ਬਣਾਉਂਗਾ।
ਅੱਛਾ, ਹੂੰ
ਜਾਣ ਕੇ ਬੰਦ ਕਰ ਲੈ ਵੀ ਤੈਨੂੰ ਲਿਆ- ਲਿਆਉਣੀ ਪੈਂਦੀ ਮੈਨੂੰ ਹਨਾ ਲਿਆਉਣ ਵਾਸਤੇ ਤੇ ਜਿੰਨੇ ਗੱਲਾਂ ਕਰ ਉਹਨਾਂ
ਹਾਂ
ਲੋਕਾਂ ਦੇ ਲੋਕਾਂ ਦੇ ਰੌਲੇ ਨਿਬੇੜਦਾ ਕਿਤੇ ਆਪ ਦਾ ਰੌਲਾ ਨਾ।
ਗੁੱਸਾ ਫਿਰ ਮੈਂ ਫਿਰ ਮੈਂ ਕਿਹਾ ਯਾਰ
ਕੀ ਹੋ ਗਿਆ? ਅੱਛਾ, ਇਹਨਾਂ ਨੂੰ ਬਣਾਤਾ ਡਾਇਰੈਕਟਰ। ਕੋਈ ਨਾ ਕੋਈ ਨਾ, ਕਹਿ ਦਲਾ ਸੀ।
ਕੀ ਨਾਮ ਕੀ ਹੈ ਬੁੱਗੇ ਤੇਰਾ?
ਮੇਰਾ ਨਾਮ ਹਰਨੂਰ ਜੀ।
ਹਰਨੂਰ।
ਮਗਰ ਮੋਟਰਸਾਈਕਲ ਨਹੀਂ ਵਿੱਚ ਵੀਰੇ, ਠੀਕ ਹੈ? ਇਹਨੂੰ ਗੈਪ ਕਰ ਦੋ।
ਇਹਨੂੰ ਉੱਧਰ ਲਾ ਦੇ ਨਾ ਫਿਰ।
ਲੋਕ ਲਾ ਰੱਖਿਆ ਓਏ ਚੁੱਪ।
ਲੈ ਲੈ ਲੈ, ਚਾਬੀ ਦੇਵਾਂ?
ਹਾਂ, ਲੈ ਲਈ ਜਾ ਬਾਈ, ਉਧਰ ਲਾਈ ਲੈ ਜਾ।
ਚੱਲ ਅੱਠ ਸੌ ਪੰਜਾਹ।
ਤੂੰ ਲਾ ਲੇਗਾ,
ਬੰਦ ਕਰ ਦੇ।
ਨਹੀਂ ਕਰਦੀ ਨਾ ਖੰਗਣ ਦੀ। ਕਰਾਂ ਜੀ ਸਟਾਰਟ?
ਇਹ ਤਾਂ ਸੱਚਮੁੱਚ ਆ ਜੂਗੀ।
ਐਕਸ਼ਨ।
ਸ਼ਾਬਾਸ਼ ਏ, ਖੰਗੀ ਜਾਂਦੀ ਹੈ ਤੇ ਆਹ ਬਦਾਣਾ ਖਾਈ ਜਾਂਦੀ ਹੈ, ਪਤਾ ਨਹੀਂ ਕਹੇ ਜਿਹੇ ਤੇਲ ਦਾ ਬਣਿਆ ਹੋਊ, ਕਹੇ ਜਿਹੇ ਦਾ ਨਾ ਇਹ।
ਉਹ ਮੈਂ ਕਾਹਨੂੰ ਖਾਂਦੀ ਸੀ, ਉਹ ਤਾਂ ਪ੍ਰੀਤ ਦਾ ਚੂੜਾ ਵਧਾਉਣਾ ਸੀ, ਉਹ ਲੈ ਕੇ ਆਈ ਸੀ ਇਹ।
ਅੱਛਾ, ਚੂੜਾ ਵਧਾਤਾ?
ਹਾਂ, ਚੂੜਾ ਵਧਾ ਕੇ ਚੂੜੀਆਂ ਪਾਤੀਆਂ।
ਉਹ ਚੱਲ ਵਧੀਆ ਕੀਤਾ, ਜਵਾਕੜੀ ਤੰਗੀ ਹੁੰਦੀ ਸਾਰਾ ਦਿਨ।
ਮੈਂ ਤਾਂ ਕਿਸੇ ਕੰਮ ਨੂੰ ਕਹਿੰਦੀ ਨਹੀਂ, ਆਪ ਹੀ ਨਹੀਂ ਹਟਦੀ, ਕਹਿੰਦੀ ਮੈਂ ਕਰੂੰਗੀ ਦੀਦੀ ਕੰਮ, ਮੈਂ ਕਰੂੰਗੀ। ਨਹੀਂ, ਮੈਂ ਕਿਹਾ ਚੱਲ ਹੋਰ ਪਾਈ ਰੱਖਦੀ ਚੂੜਾ, ਹੁਣ ਉਹਨੂੰ ਔਖਾ ਲੱਗਣ ਲੱਗ ਗਿਆ, ਚੱਲ ਮੈਂ ਚੱਲ।
ਉਹ ਚੱਲ ਵਧੀਆ ਕੀਤਾ ਤੂੰ ਇਹ ਤਾਂ। ਇਹ ਤਾਂ ਦੇਖ ਮੇਰੀ ਗੱਲ ਸੁਣ, ਇਹ ਤਾਂ ਸਾਰੇ ਫਰਜ਼ ਨਾ ਤੈਨੂੰ ਨਿਭਾਉਣੇ ਪੈਣਗੇ। ਹੋਰ ਇਸ ਘਰ 'ਚ ਹੁਣ ਬੇਬੇ ਤਾਂ ਵਿਚਾਰੀ ਆਪਣੀ ਹੈ ਹੀ ਨਹੀਂ। ਨਹੀਂ ਤਾਂ ਚੱਲ ਘਰ 'ਚ ਵੱਡਾ ਹੁੰਦਾ ਹੈ, ਉਹ ਨਿਭਾਉਂਦੇ ਹੁੰਦੇ ਨੇ ਸਾਰੇ ਫਰਜ਼। ਹੁਣ ਤਾਂ ਸਾਰੇ ਆਪਾਂ ਨੂੰ ਨਿਭਾਉਣੇ ਪੈਣਗੇ ਵੱਡਿਆਂ ਵਾਲੇ ਫਰਜ਼।
ਸਹੀ ਗੱਲ ਆ, ਹੋਰ ਮੇਰੇ ਤੋਂ ਬਿਨਾਂ ਬਸ ਕੌਣ ਆ ਹਨਾ। ਬਾਕੀ ਚੱਲ ਜਿਵੇਂ ਕਹਿੰਦੀ ਸੀ ਫਿਰ ਮੈਂ ਤਾਂ ਉਵੇਂ ਹੀ ਕਰਤਾ ਹੁਣ।
ਉਹ ਮੇਰੀ ਗੱਲ ਸੁਣ ਰਾਣੋ, ਉਵੇਂ ਤਾਂ ਚੱਲ ਕਰਤਾ ਠੀਕ ਹੈ, ਤੂੰ ਉਹਨੂੰ ਫੇਰ ਵੀ ਪੁੱਛ ਲਿਆ ਕਰ ਵੀ ਭਾਈ ਤੈਨੂੰ ਕਿਸੇ ਚੀਜ਼ ਦੀ ਲੋੜ ਹੈ, ਕੋਈ ਬਾਜ਼ਾਰੋਂ ਸਮਾਨ ਮੰਗਾਉਣਾ ਹੈ, ਵੀ ਜਾ ਕੇ ਭਾਈ ਲੈ ਆਇਆ ਕਰੋ, ਕਹਿ ਦਿਆ ਕਰ ਉਹਨੂੰ।
ਮੈਂ ਤਾਂ ਉਹਨੂੰ ਕਿੰਨੇ ਵਾਰ ਕਹਿਤਾ ਵੀ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਆ ਦੱਸ ਦੇ। ਕਹਿੰਦੀ ਮੇਰੇ ਕੋਲ ਤਾਂ ਸਾਰਾ ਸਮਾਨ ਪਿਆ। ਮੈਂ ਕਿਹਾ ਤੂੰ ਬਾਵੇ ਨਾਲ ਜਾ ਕੇ ਲਿਆ। ਕਹਿੰਦੀ ਨਹੀਂ, ਜੇ ਦੀਦੀ ਤੂੰ ਸਮਾਨ ਕਹਿੰਦੀ ਆ ਤਾਂ ਕਹਿੰਦੀ ਤੇਰੇ ਨਾਲ ਹੀ ਜਾਊਂ ਮੈਂ ਤਾਂ ਆਹ ਸੂਟ ਸਾਟ ਲੈਣ।
ਚੱਲ ਫਿਰ ਤੂੰ ਲੈ ਜੀ ਨਾਲ।
ਹੋਰ।
ਅੱਛਾ ਮੈਨੂੰ ਐਂ ਦੱਸ ਚਾਚਾ, ਉਹ ਸ਼ਰਾਰਤੀ ਦਾ ਕੋਈ ਫੋਨ ਫਾਨ ਆਇਆ ਕਿ ਨਾ ਮਨਵੀਰ ਦਾ?
ਉਹ ਨਹੀਂ ਆਇਆ ਉਹਦਾ ਫੋਨ, ਕੋਈ ਨਹੀਂ।
ਉਹਨੇ ਉੱਠੀ ਦਾ ਕਿੱਦੀ ਲੈ ਲੈਣਾ।
ਉਹ ਬਸ ਉਦੋਂ ਛੁੱਟੀਆਂ ਹੋਈਆਂ ਸੀ, ਉਦੋਂ ਵਗ ਗਿਆ। ਹੁਣ ਫਿਰ ਚੱਲ ਜਦੋਂ ਸਕੂਲ ਤਾਂ ਛੁੱਟੀਆਂ ਵਧਾਤੀਆਂ, ਇੱਕ ਦਿਨ ਪਹਿਲਾਂ ਲੈ ਆਵਾਂਗੇ ਚੱਲ।
ਉਹਨੂੰ ਮੈਂ ਫੋਨ ਕਰਦੀ ਕਿ ਤੇਰੀ ਚਾਚੀ ਆ ਗਈ, ਫਿਰ ਦੇਖੀ ਭੱਜ ਕੇ ਆਉਂਦਾ।
ਕੋਈ ਨਾ ਕੋਈ ਨਾ।
ਆਪਣੇ ਨਾਲ ਘੱਟ ਖੇਡਦਾ, ਇਹਦੇ ਨਾਲ ਤਾਂ ਖੇਡਦਾ ਬੜਾ।
ਲਾਲਚ ਆ ਉਹਨੂੰ, ਖੇਡੀ ਜਾਂਦਾ ਰਹਿੰਦਾ ਜਵਾਕਾਂ ਨਾਲ, ਤਾਂ ਵਗ ਜਾਂਦਾ ਹੈ।
ਉਹ ਪਤਾ ਕੀ ਹੈ, ਪੜ੍ਹਾਈ ਕਰਨੀ ਧਿਆਨ ਹਟ ਜਾਂਦਾ ਉਹਦਾ ਜਦੋਂ ਉੱਥੇ ਵਗ ਜਾਂਦਾ। ਉੱਥੇ ਉਹਨੂੰ ਕੋਈ ਕਹਿ ਝਿੜਕਦਾ ਤਾਂ ਹੈ ਹੀ ਨਹੀਂ ਵੀ ਦੋ ਅੱਖਰ ਪੜ੍ਹ ਲੈ। ਉਹਦਾ ਬੈਗ ਤਾਂ ਨਾ ਨਾਲ ਉਹ ਨੌ ਦਾ ਹੀ ਲੈ ਕੇ ਜਾਂਦਾ, ਪੜ੍ਹਦਾ ਪੁੜਦਾ ਨਹੀਂ ਉੱਥੇ ਜਾ ਕੇ।
ਚੱਲ ਕੋਈ ਨਾ ਜੀ, ਹੁਣ ਫਿਰ ਛੁੱਟੀਆਂ ਤਾਂ ਜਵਾਕ ਖੇਡਦੇ ਹੀ ਹੁੰਦੇ ਨੇ, ਕੋਈ ਨਾ ਪੜ੍ਹ ਲੂਗਾ।
ਅੱਜ ਜਦੋਂ ਮੈਂ ਉਦੋਂ ਗਿਆ ਨਾ, ਪਤਾ ਕਿੱਥੇ ਫਿਰਦਾ ਸੀ ਉਹ? ਬਾਹਰਲੇ ਪਾਸੇ ਨਾ, ਜਿਹੜਾ ਸਕੂਲ ਦਾ ਇੱਧਰਲਾ ਗੇਟ ਆ ਉਹਨਾਂ ਦੇ ਆਹ ਤੇਰੇ ਪਿੰਡ ਵਾਲਾ।
ਅੱਛਾ।
ਉੱਥੇ ਖੇਡੀ ਜਾਵੇ ਨਾ।